ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਦੁੱਗਰੀ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਅਤੇ ਹਾਊਸ ਦੇ ਉਪਨੇਤਾ ਰੋਹਿਤ ਸਿੱਕਾ ਦੀ ਅਗਵਾਈ ਹੇਠ ਨਗਰ ਨਿਗਮ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਵੱਲੋਂ ਜੋ ਚੋਰ ਦਰਵਾਜ਼ਿਆਂ ਰਾਹੀਂ 1054 ਮਤੇ ਜਨਰਲ ਹਾਊਸ ਵਿੱਚ ਪਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸੇ ਦੀ ਲੜੀ ਵਜੋਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਅਤੇ ਕੌਂਸਲਰਾਂ ਵੱਲੋਂ ਵਿਸ਼ੇਸ਼ ਬੈਠਕ ਕਰ ਵਿਰੋਧ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ, ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਜਨੀਸ਼ ਧੀਮਾਨ ਤੇ ਹਾਊਸ ਦੇ ਉਪਨੇਤਾ ਰੋਹਿਤ ਸਿੱਕਾ ਨੇ ਕੀ ਦੱਸਿਆ, ਸੁਣਾ ਦਿੰਦੇ ਹਾਂ।
ਦੇਖੋ, ਅੱਜ ਦੀ ਜਿਹੜੀ ਜਨਰਲ ਹਾਊਸ ਦੀ ਬੈਠਕ ਸੀਗੀ, ਉਹਦੇ ਵਿੱਚ ਟੋਟਲ ਤਾਂ ਸਭ ਤੋਂ ਪਹਿਲੇ ਤਾਂ ਮੈਂ ਗੱਲ ਕਹੂੰਗਾ, ਜਿਹੜੇ ਮੇਅਰ ਸਾਹਿਬ ਨੇ ਸਾਡੇ ਸਤਿਕਾਰਯੋਗ, ਉਹ ਡੰਮੀ ਮੇਅਰ ਸਾਹਿਬ ਨੇ, ਕਿਉਂਕਿ ਜਿਹੜੇ 1054 ਮਤੇ ਸੀਗੇ, ਉਹ ਰਾਤ 11 ਵਜੇ ਬਲੈਕ ਆਊਟ ਦੇ ਦਰਮਿਆਨ ਸਾਨੂੰ PDF ਭੇਜ ਦਿੱਤੇ ਗਏ। ਤੁਸੀਂ ਦੇਖੋ, 1054 ਮਤੇ ਦੇ ਤਕਰੀਬਨ ਤਕਰੀਬਨ 1500 ਪੇਜ ਆ, ਉਹ ਡਾਊਨਲੋਡ ਕਦੋਂ ਕਰਾਂਗੇ, ਪੜ੍ਹਾਂਗੇ ਕਦੋਂ? ਇਹ ਤਾਂ ਚੋਰ ਰਸਤੇ ਦੇ ਨਾਲ, ਇਹ ਜਿਹੜੇ ਕਾਉਂਸਲਰ ਦੇ ਕੰਮ ਨਹੀਂ ਹੈਗੇ, ਇਹ ਐਮਐਲਏਆਂ ਦੇ ਕੰਮ ਨੇ। ਔਰ 80% ਕੰਮ ਜਿਹੜੇ ਨੇ ਵੈਸਟ ਹਲਕੇ ਦੇ ਸੰਜੀਵ ਅਰੋੜਾ ਜੀ ਦੇ ਨੇ ਕੰਮ। ਔਰ ਲੁਧਿਆਣੇ ਸ਼ਹਿਰ ਦੀ ਜਿੰਨੇ ਟੈਕਸ ਪੇਅਰ, ਜਿਨ੍ਹਾਂ ਦਾ ਜਨਤਾ ਦਾ ਟੈਕਸ ਦਾ ਪੈਸਾ ਹੈ, ਉਹ ਸਾਰੇ ਦਾ ਸਾਰਾ ਸਣੇ ਕਮਿਸ਼ਨਰ ਸਾਹਿਬ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ, ਐਮਐਲਏ ਸਾਹਿਬ, ਸਾਰਾ ਟੈਕਸ ਦਾ ਪੈਸਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਦੇ ਉੱਪਰ ਲਾ ਰਹੇ ਨੇ। ਜਿਹੜੇ ਸਾਡੇ ਕਾਉਂਸਲਰਾਂ ਦੇ, ਵਿਪਕਸ਼ੀ ਕਾਉਂਸਲਰ ਜਿਹੜੇ ਕਾਂਗਰਸ ਦੇ, BJP ਦੇ ਸਾਡੇ ਸਾਥੀ ਲੋਕ ਨੇ, ਅਕਾਲੀ ਦਲ ਜਾਂ ਆਜ਼ਾਦ ਨੇ, ਉਹਨਾਂ ਦੇ ਜਿੰਨੇ ਵੀ ਸਾਡੇ ਮਤੇ, ਜਿਹੜੀ ਵੀ ਸਾਡੀ ਐਪਲੀਕੇਸ਼ਨ ਡਿਮਾਂਡਸ ਨੇ ਵਿਕਾਸ ਕਾਰਜਾਂ ਦੀ, ਉਹ ਸਾਰੇ ਸਸਪੈਂਡ ਕਰ ਦਿੱਤੇ ਜਾਂਦੇ ਨੇ। ਜੇਕਰ ਅਸੀਂ ਟਿਊਬਵੈੱਲਾਂ ਦੇ ਆਪਰੇਟਰ ਚੇਂਜ ਕਰਦੇ ਹਾਂ, ਉਹ ਸਸਪੈਂਡ ਕਰ ਦਿੱਤੇ ਜਾਂਦੇ। ਔਰ ਮੋਟੇ-ਮੋਟੇ ਲੈਵਲ ਦੇ ਉੱਤੇ ਦੇਖਿਆ ਗਿਆ ਤੇ ਆਪਣੇ ਇਹਨਾਂ ਦੇ ਜਿੰਨੇ ਕਾਉਂਸਲਰ ਨੇ, ਉਹਨਾਂ ਦੇ ਟਿਊਬਵੈੱਲ ਵੀ ਆਪਰੇਟਰ ਵੀ ਬਦਲੇ ਹੋਏ ਨੇ, ਉਹਨਾਂ ਦੇ 40-40 ਸਫਾਈ ਕਰਮਚਾਰੀ, ਸੀਵਰਮੈਨ ਵੀ ਭਰਤੀ ਕੀਤੇ ਹੋਏ, ਆਪਣੇ ਬੰਦੇ ਸਾਰੇ ਕੀਤੇ ਆ। ਸੋ ਜਿਸ ਤਰ੍ਹਾਂ ਪਿਛਲੇ ਦਿਨੇ ਸੰਜੇ ਕੰਵਰ ਜੀ ਨੇ 8.5 ਕਰੋੜ ਰੁਪਏ ਦੇ ਟੈਂਡਰ ਦੇ ਵਿੱਚ 10% ਕਮਿਸ਼ਨ ਲੈਣ ਦੇ ਮੁਕੱਦਮੇ ਦੇ ਵਿੱਚ ਉਹ ਅੰਦਰ ਨੇ। ਉਹ ਇਹ 1200 ਕਰੋੜ ਰੁਪਏ ਦਾ ਘਪਲਾ ਹੈ। 1200 ਕਰੋੜ ਰੁਪਏ ਦੇ ਵਿੱਚ ਦੇਖੋ ਕਿੰਨੀ ਗੰਧ ਆ ਰਹੀ ਹੈ ਘਪਲੇ ਦੀ। 1200 ਕਰੋੜ ਰੁਪਏ 'ਚ ਅਸੀਂ ਕਿਸੇ ਕਾਉਂਸਲਰ ਨੇ ਪੜ੍ਹਿਆ ਹੀ ਨਹੀਂ ਹੈ, ਆਪੇ ਹੀ ਅੰਡਰ ਦੀ ਟੇਬਲ ਚੋਰ ਦਰਵਾਜ਼ੇ ਤੋਂ ਪਾਸ ਕਰਵਾਉਣਾ ਚਾਹੁੰਦੇ ਆ।
ਰਣਨੀਤੀ ਸਿੱਕਾ ਜੀ, ਹੁਣ ਕੀ ਹੈ, ਕਾਨੂੰਨੀ ਲੜਾਈ ਲੜੀ ਜਾਊਗੀ?
ਇਹ ਜ਼ਮੀਨੀ ਸਤਰ ਤੇ ਵੀ ਲੜਾਈ ਲੜੀ ਜਾਏਗੀ, ਕਾਨੂੰਨੀ ਸਤਰ ਤੇ ਵੀ ਲੜਾਈ ਲੜੀ ਜਾਏਗੀ। ਅਸੀਂ ਲੁਧਿਆਣੇ ਸ਼ਹਿਰ ਦੇ ਜਨਤਾ ਦੇ ਰਾਖੇ ਹਾਂ, ਲੋਕਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ। ਇੱਕ ਇੱਕ ਕਾਉਂਸਲਰ ਕੋਲ 20-20 ਮਤਦਾਤਾ ਦਾ ਆਸ਼ੀਰਵਾਦ ਆ, ਤੋ ਸਾਡਾ ਫਰਜ਼ ਆ ਉਹਨਾਂ ਦੀ ਹੱਕਾਂ ਦੀ ਰਾਖੀ ਕਰਨਾ। ਸੋ ਅਸੀਂ ਕਰਾਂਗੇ ਜੀ, ਅਸੀਂ ਜ਼ਮੀਨੀ ਸਤਰ ਤੇ ਵੀ ਲੜਾਂਗੇ, ਕਾਨੂੰਨੀ ਸਤਰ ਤੇ ਵੀ ਲੜਾਂਗੇ ਲੜਾਈ।
ਅਜੇਪਾਲ ਜੀ, ਅੱਜ ਹਾਊਸ ਦੀ ਮੀਟਿੰਗ ਸੀਗੀ ਗੁਰੂ ਨਾਨਕ ਭਵਨ ਦੇ ਵਿੱਚ, ਜਿਹਦੇ ਵਿੱਚ BJP ਵਰਕਰਾਂ ਦੇ ਵੱਲੋਂ, ਕਾਉਂਸਲਰ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ ਤੇ ਅੱਜ ਬੈਠਕ ਵੀ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੜੀ ਮੰਦਭਾਗੀ ਘਟਨਾ ਲੁਧਿਆਣੇ ਦੀ ਕਾਰਪੋਰੇਸ਼ਨ ਦੇ ਇਤਿਹਾਸ 'ਚ ਹੋਈ ਹੈ। 1000 ਤੋਂ ਵੱਧ ਮਤੇ ਬਿਨਾਂ ਓਪੋਜੀਸ਼ਨ ਦੇ ਲੀਡਰਾਂ ਦੇ, ਓਪੋਜੀਸ਼ਨ ਕੌਂਸਲਰਾਂ ਦੀ ਬਿਨਾਂ ਹਾਜ਼ਰੀ ਤੋਂ ਜਿਹੜੀ ਮੌਜੂਦਾ ਸਰਕਾਰ ਦੇ ਕੌਂਸਲਰ ਤੇ ਮੇਅਰ ਸਾਹਿਬ ਪਾਸ ਕਰ ਰਹੇ ਆ, ਇਹ ਕਿੱਥੇ ਦਾ ਦੇਖੋ ਉਚਿਤ ਕਾਨੂੰਨ ਹੈ ਇਹ? ਜੇ ਉਹ ਜਿੱਤ ਕੇ ਮੇਅਰ ਬਣੇ ਆ ਜਾਂ ਕੌਂਸਲਰ ਬਣੇ ਆ ਜਾਂ ਡਿਪਟੀ ਮੇਅਰ ਬਣੇ ਨੇ, ਤੇ ਇਹ ਵੀ ਤਾਂ ਜਿੱਤ ਕੇ ਹੀ ਉੱਥੇ ਪਹੁੰਚੇ ਨੇ। ਕੀ ਇਹ ਲੋਕਾਂ ਦੇ ਨੁਮਾਇੰਦੇ ਨਹੀਂ ਹੈ? ਇਹਨਾਂ ਦੀ ਗੈਰ ਹਾਜ਼ਰੀ 'ਚੋਂ ਮਤੇ ਪਾਸ ਕਰ ਰਹੇ, ਉਹ ਸਾਰਾ ਦਾ ਸਾਰਾ ਲੁਧਿਆਣੇ ਦੀ ਕਾਰਪੋਰੇਸ਼ਨ ਨੂੰ ਠੱਗਣ ਦਾ ਖੇਡ ਹੈ। ਕਾਰਪੋਰੇਸ਼ਨ ਨਾਲ ਬਹੁਤ ਵੱਡਾ ਸਕੈਮ ਹੋਣ ਜਾ ਰਿਹਾ ਸੀ, ਜਿਹੜਾ ਓਪੋਜੀਸ਼ਨ ਨੇ ਰੋਕ ਲਿਆ, ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਨੇ ਰੋਕ ਲਿਆ। ਤੇ ਇਸ ਸਕੈਮ ਦਾ ਆਉਣ ਵਾਲੇ ਸਮੇਂ 'ਚ ਖੁਲਾਸਾ ਵੀ ਹੋਊਗਾ, ਕਿਉਂਕਿ ਜਿਹੜੇ ਮਤੇ ਪਾਸ ਕਰ ਰਹੇ ਸੀ, ਪਤਾ ਨਹੀਂ ਕਿੰਨਾ ਕੁ ਉਹਦੇ 'ਚ ਜਾਇਜ਼ ਨਜਾਇਜ਼ ਇਹਨਾਂ ਨੇ ਕੰਮ ਕਰਨੇ ਸੀ, ਪ੍ਰੋਜੈਕਟ ਬਣਾਉਣੇ ਸੀ। ਕਿਉਂਕਿ ਦੇਖੋ, ਕੋਈ ਵੀ ਜਦ ਮਤਾ ਪਾਸ ਹੁੰਦਾ, ਉਹ 'ਚ ਹਾਊਸ ਦੀ ਪੂਰੀ ਸਹਿਮਤੀ ਹੁੰਦੀ ਹੈ। ਬਿਨਾਂ ਹਾਊਸ ਦੀ ਸਹਿਮਤੀ ਤੋਂ ਮਤਾ ਪਾਸ ਕਰਨ ਦਾ ਮਤਲਬ ਤਾਂ ਇਹੀ ਹੈ ਵੀ ਬਹੁਤ ਵੱਡਾ ਕੋਈ ਸਕੈਂਡਲ ਕਰਨ ਦੀ ਤਿਆਰੀ 'ਚ ਸੀਗੀ ਆਮ ਆਦਮੀ ਸਰਕਾਰ, ਕਿਉਂਕਿ ਇਹਨਾਂ ਨੂੰ ਪਤਾ ਵੀ ਆਉਣ ਵਾਲੇ ਸਮੇਂ 'ਚ 2027 'ਚ ਇਹਨਾਂ ਦੀ ਦੁਬਾਰਾ ਸਰਕਾਰ ਨਹੀਂ ਆਉਣੀ ਹੈ। ਤੇ ਹੁਣ ਕੇਜਰੀਵਾਲ ਜੀ ਦੇ ਇਹਨਾਂ ਨੂੰ ਆਦੇਸ਼ ਹੈ, ਜਿੰਨਾ ਹੋ ਸਕਦਾ ਪੰਜਾਬ ਨੂੰ ਲੁੱਟ ਲਓ, ਤੇ ਉਸੇ ਲੁੱਟ ਦੇ ਜਿਹੜੇ ਸੰਦਰਭ 'ਚ ਲੁਧਿਆਣੇ ਨੂੰ ਲੁੱਟਣ ਲੱਗੇ ਹੋਏ ਆ।
ਤੇ ਕਾਨੂੰਨੀ ਲੜਾਈ ਲੜੀ ਜਾਊਗੀ ਭਾਰਤੀ ਜਨਤਾ ਵੱਲੋਂ?
ਬਿਲਕੁਲ, ਕਾਨੂੰਨੀ ਲੜਾਈ ਭਾਰਤੀ ਜਨਤਾ ਪਾਰਟੀ ਵੱਲੋਂ ਲੜੀ ਜਾਊਗੀ। ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਵੱਲੋਂ ਵੀ ਅੱਜ ਪਾਰਟੀ ਦਫ਼ਤਰ ਵੀ ਮੀਟਿੰਗ ਰੱਖੀ ਗਈ ਹੈ ਇਸ ਸੰਦਰਭ 'ਚ, ਤੇ ਅਸੀਂ ਇਹਦੀ ਪੂਰੀ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਇਸ ਲੜਾਈ ਨੂੰ ਜਿੱਤ ਕੇ ਹਟਾਂਗੇ। ਅਸੀਂ ਕਿਸੇ ਵੀ ਤਰ੍ਹਾਂ ਦੀ ਲੁਧਿਆਣੇ ਦੇ ਲੋਕਾਂ ਨਾਲ ਠੱਗੀ ਠੋਰੀ ਨਹੀਂ ਹੋਣ ਦੇਵਾਂਗੇ।
ਲੁਧਿਆਣੇ ਸ਼ਹਿਰ ਦੇ ਲੋਕਾਂ ਦੇ ਹੱਕਾਂ 'ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਨਗਰ ਨਿਗਮ ਮੇਅਰ ਦੇ ਵੱਲੋਂ, ਸਮੂਹ ਐਮਐਲਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਸੀਂ ਸਹੀ ਸ਼ਬਦ ਕਹੇ ਆ ਬਈ ਇਹ ਡਾਕਾ ਨੀਗਾ, ਇਹ ਤਾਂ ਇੱਕ ਇਸ ਤਰ੍ਹਾਂ ਦੀ ਹਨੇਰਗਰਦੀ ਮਤਲਬ ਖੜ੍ਹੀ ਕੀਤੀ ਗਈ ਆ ਬਈ ਲੁਧਿਆਣੇ ਦੇ ਇਤਿਹਾਸ 'ਚ ਮੈਂ ਨਹੀਂ ਸਮਝਦਾ ਐਡਾ, ਜਿੱਡਾ ਤੁਹਾਡਾ ਬਜਟ ਆ, ਉਨੇ ਤੁਸੀਂ ਮਤੇ ਉਨੇ ਕਰੋੜ ਦੇ ਤੁਸੀਂ ਲੈ ਕੇ ਆ ਰਹੇ ਹੋ, ਚੋਰ ਦਰਵਾਜ਼ੇ ਨਾਲ ਲੈ ਕੇ ਆ ਰਹੇ ਹੋ, ਰਾਤ ਨੂੰ 11 ਵਜੇ ਕੌਂਸਲਰਾਂ ਨੂੰ ਪਾ ਰਹੇ ਹੋ ਪੇਪਰਲੈਸ ਦੇ ਨਾਂ 'ਤੇ। ਕਿੱਡੀ ਵਧੀਆ ਗੱਲ ਕਰਦੇ ਆ, ਕਿੰਨੇ ਪੜ੍ਹੇ ਲਿਖੇ ਸਾਡੇ ਸ਼ਹਿਰ ਦੇ ਲੀਡਰ ਹੋ ਗਏ ਅਤੇ ਬਹਾਨਾ ਬਣਾ ਰਹੇ ਆ ਪੇਪਰਲੈਸ ਦਾ। ਅਤੇ ਉਹ 4 GB ਦਾ ਉਹ ਪੇਜ ਨੇ, ਉਹਨਾਂ ਨੂੰ ਡਾਊਨਲੋਡ ਕਰਨ ਲਈ ਹੀ ਮੈਨੂੰ ਲੱਗਦਾ 2-3 ਘੰਟੇ ਲੱਗ ਜਾਣੇ ਆ। ਉਹਦੇ ਲਈ ਕਿੰਨਾ ਨੈੱਟ ਚਾਹੀਦਾ, ਉਹ ਕਿਸੇ ਕੋਲ ਨੈੱਟ ਦਾ ਘੱਟ ਪਾਵਰ ਹੋਵੇ ਤਾਂ ਉਹਦੇ ਵਿਚਾਰੇ ਦੇ ਡਾਊਨਲੋਡ ਹੀ ਨਹੀਂ ਹੋਣੇ, ਔਰ ਫਿਰ ਪੜ੍ਹੂ ਕਦੋਂ ਉਹ ਇਹਨੂੰ 1000, 1100, 1500 ਪੇਜਾਂ ਨੂੰ? ਸੋ ਇਹ ਜਿੱਦਾਂ ਦਾ ਸਿਸਟਮ ਕੀਤਾ, ਇਹ ਇੱਕ ਬੜੀ ਨਾ ਹਾਸੋਹੀਣੀ ਮਜ਼ਾਕੀਆ ਗੱਲ ਬਣ ਗਈ ਆ ਵੀ ਤੁਸੀਂ ਕਿੱਦਾਂ ਯਾਰ ਜਨਤਾ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਤੁਸੀਂ ਭਾਅ ਨਹੀਂ ਦੇ ਰਹੇ, ਤੁਸੀਂ ਉਹਨਾਂ ਦੀ ਗੱਲ ਰੱਖਣ ਦਾ, ਉਹਨਾਂ ਨੂੰ ਦੱਸਣ ਦਾ ਮੌਕਾ ਨਹੀਂ ਦੇ ਰਹੇ, ਅਤੇ ਜਨਤਾ ਦਾ ਕੀ ਹਾਲ ਹੋ ਰਿਹਾ ਤੁਹਾਡੇ ਰਾਜ ਦੇ ਵਿੱਚ, ਉਹ ਤਰਾਹੀ ਤਰਾਹੀ ਕਰ ਰਹੀ ਹੈ। ਬੜਾ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਹੋ ਗਿਆ। ਸੋ ਇਸ ਕਰਕੇ ਅੱਜ ਤੁਹਾਡੇ ਸਾਹਮਣੇ ਸਾਰੀ ਓਪੋਜੀਸ਼ਨ ਨੇ, ਭਾਰਤੀ ਜਨਤਾ ਪਾਰਟੀ, ਕਾਂਗਰਸ, ਅਕਾਲੀ ਦਲ, ਸਾਰਿਆਂ ਦੇ ਕੌਂਸਲਰਾਂ ਨੇ ਇਸ ਗੱਲ ਦਾ ਬੁਰਾ ਮਨਾਇਆ ਔਰ ਬਾਈਕਾਟ ਕੀਤਾ। ਦੇਖੋ, ਉਹਦੇ 'ਚ ਜੋ ਮੋਟਾ ਮੋਟਾ ਦੇਖਿਆ, ਇੱਕ ਕੌਂਸਲਰ ਨੂੰ ਪਤਾ ਹੀ ਨਹੀਂ ਵੀ ਮੇਰੇ ਵਾਰਡ ਦਾ ਕੋਈ ਕੰਮ ਹੋ ਰਿਹਾ।
ਅਗਰ ਉਹਨੂੰ ਪਤਾ ਹੀ ਨਹੀਂ, ਉਹ ਬਾਰ-ਬਾਰ ਆਪਣੀ ਦਰਖਾਸਤ ਲੈ ਕੇ ਜਾਂਦਾ ਮੇਅਰ ਸਾਹਿਬ ਕੋਲ, ਕਮਿਸ਼ਨਰ ਸਾਹਿਬ ਕੋਲ, ਅਫਸਰਾਂ ਕੋਲ, ਤੇ ਉੱਥੋਂ ਉਹਦੇ ਤੇ ਕਾਰਵਾਈ ਨਹੀਂ ਹੁੰਦੀ। ਇੱਕ ਲਾਈਟਾਂ ਤਾਂ ਤੁਸੀਂ ਇੱਕ ਕੌਂਸਲਰ ਨੂੰ ਦੇ ਨਹੀਂ ਪਾ ਰਹੇ ਜਿਹੜੇ ਸਮਾਰਟ ਸਿਟੀ ਦੇ ਨਾਂ ਤੇ ਆ, ਔਰ ਇੱਦਾਂ ਵਿਵਹਾਰ ਕਰਦੇ ਹੋ ਜਿਵੇਂ ਮੰਗਤਿਆਂ ਦੀ ਤਰ੍ਹਾਂ, ਕਹਿੰਦੇ ਪੰਜ ਪੰਜ ਲਾਈਟਾਂ ਲੈ ਲਓ, ਕਦੇ ਕਹਿੰਦੇ ਦੋ ਦੋ ਲੈ ਲਓ। ਸੋ ਇਹ ਕੋਈ ਇੱਕ ਨੁਮਾਇੰਦਿਆਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੋਗੇ ਤੁਸੀਂ?
ਧੀਮਾਨ ਸਾਹਿਬ, ਹੁਣ ਅਗਲੀ ਰਣਨੀਤੀ ਕੀ? ਕੋਈ ਕੋਰਟ ਵੱਲੋਂ ਤੁਹਾਡੀ ਕੋਰਟ ਦਾ ਵੀ ਰੁਖ ਕੀਤਾ ਜਾਊਗਾ?
ਬਿਲਕੁਲ। ਅੱਜ ਬੇਸ਼ੱਕ ਸਾਡੇ ਦੇਸ਼ ਦੇ ਹਾਲਾਤ ਬੜੇ ਉਸ ਮੋੜ ਤੇ ਨੇ ਜਦੋਂ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਲਈ ਲੜਨ ਦੀ ਜ਼ਰੂਰਤ ਆ। DC ਸਾਹਿਬ ਨੇ ਛੁੱਟੀਆਂ ਕਰਤੀਆਂ ਸਕੂਲਾਂ 'ਚ, ਹਦਾਇਤਾਂ ਜਾਰੀ ਕਰਤੀਆਂ। ਅਸੀਂ ਲੋਕਾਂ ਨੂੰ ਉਹਦੇ ਪ੍ਰਤੀ ਅਵੇਅਰ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਰਲ ਮਿਲ ਕੇ ਰਹਿਣਾ, ਹੌਸਲੇ ਨਾਲ ਰਹਿਣਾ, ਆਪਣੇ ਦੇਸ਼ ਲਈ ਖੜ੍ਹਨਾ, ਇੱਕ ਦੂਜੇ ਦੀ ਮਦਦ ਕਰਨੀ ਆ। ਔਰ ਯਾਰ, ਤੁਸੀਂ ਹਾਊਸ ਦੀ ਮੀਟਿੰਗ ਬੁਲਾ ਰਹੇ ਹੋ, ਉਹ ਵੀ ਚੋਰ ਦਰਵਾਜ਼ੇ ਨਾਲ ਏਜੰਡੇ ਪਾਸ ਕਰਾ ਰਹੇ ਹੋ, ਤੇ ਤੁਹਾਡੇ ਤੇ ਕਾਨੂੰਨ ਨਹੀਂ ਲਾਗੂ ਹੁੰਦਾ?
ਜਿਸ ਤਰ੍ਹਾਂ ਰਾਤੀ ਬਲੈਕ ਆਊਟ ਆਇਆ, ਰਾਤ ਨੂੰ ਇਹ ਜੇ WhatsApp ਕਰ ਰਹੇ ਨੇ।
ਰਾਤ ਨੂੰ 11 ਵਜੇ ਜਿਸ ਟਾਈਮ ਬਲੈਕ ਆਊਟ ਸੀਗਾ, ਉਸ ਟਾਈਮ ਇਹਨਾਂ ਦਾ WhatsApp ਆ ਰਿਹਾ ਕੌਂਸਲਰਾਂ ਨੂੰ।
ਲਾਈਟ ਹੈ ਨਹੀਂ ਸੀ, ਲਾਈਟਾਂ ਬੰਦ।
ਹਾਂ, ਲਾਈਟਾਂ ਬੰਦ ਸੀਗੀਆਂ। ਸੋ ਤੁਸੀਂ ਇਹਦਾ ਮਤਲਬ ਵੀ ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਜਦੋਂ ਮਰਜ਼ੀ ਵਰਕਿੰਗ ਹੈਂਡ ਹੋ। ਇਹੋ ਜਿਹੀ ਕਿਹੜੀ ਚੋਰ ਬਜ਼ਾਰੀ ਵਾਲੀ ਗੱਲ ਆ? ਅਗਰ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਆ ਤਾਂ ਅਸੀਂ ਉਸ ਦੇ ਵਿੱਚ ਬਰਾਬਰ ਤੁਹਾਡੇ ਨਾਲ ਦੋ ਕਦਮ ਬਰਾਬਰ ਅੱਗੇ ਹੋ ਕੇ ਖੜ੍ਹੇ ਹਾਂ, ਠੀਕ ਹੈ ਨਾ? ਅੱਜ ਬੜੀ ਹੈਰਾਨੀ ਹੋਈ, ਕਮਿਸ਼ਨਰ, ਮੇਅਰ ਸਾਹਿਬ ਕਰ ਰਹੇ ਆ ਪ੍ਰੈਸ ਕਾਨਫਰੰਸ, ਕਹਿੰਦੇ ਜੀ ਜਿਹੜਾ ਆਹ ਮੁੱਦਾ ਅਸੀਂ ਤਰਸ ਦੇ ਆਧਾਰ ਤੇ ਨੌਕਰੀਆਂ ਦਾ ਮਤਾ ਪਾਸ ਕੀਤਾ, ਉਹ ਮੁੱਦਾ ਚੱਕਿਆ ਕਿਹਨੇ ਸੀ? ਉਹ ਮੁੱਦਾ ਤਾਂ ਸਭ ਤੋਂ ਪਹਿਲਾਂ BJP ਨੇ ਪਿਛਲੀ ਹਾਊਸ ਦੇ ਵਿੱਚ ਚੱਕਿਆ, ਹੁਣ ਵੀ ਚੱਕਿਆ ਕਿ ਉਹ ਲੋਕ ਜਿਹੜੇ ਲੋਕਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਤਰਸ ਦੇ ਆਧਾਰ ਤੇ, ਉਹਨਾਂ ਲੋਕਾਂ ਨੂੰ ਦਿੱਤੀ ਜਾਵੇ, ਜਿਨ੍ਹਾਂ ਦੀ ਮਾਲੀ ਮਦਦ ਦੀ ਲੋੜ ਆ, ਉਹਨਾਂ ਨੂੰ ਮਾਲੀ ਮਦਦ ਦਿੱਤੀ ਜਾਵੇ। ਸੋ ਉਹ ਤੁਸੀਂ ਅੱਜ ਉਹਨਾਂ ਨੂੰ ਪਾਸ ਕਰਨ ਲੱਗੇ ਕਹਿ ਰਹੇ ਹੋ ਕਿ ਅਸੀਂ ਉਹਨਾਂ ਨੂੰ ਪਾਸ ਕਰ ਰਹੇ ਹਾਂ, ਉਹਦਾ ਵਿਰੋਧ ਕੌਣ ਕਰਦਾ? ਅਸੀਂ ਤੁਹਾਡੇ ਤੋਂ ਅੱਗੇ ਖੜ੍ਹੇ ਹਾਂ ਉਹਦੇ ਪੱਖ ਦੇ ਵਿੱਚ, ਉਸ ਮਤੇ ਦੇ। ਲੇਕਿਨ ਤੁਸੀਂ 1054 ਮਤੇ ਕਿਹੜੇ ਲੈ ਕੇ ਆ ਰਹੇ ਹੋ? ਉਹ ਕਿਹੜੀ ਸਿੰਪਥੀ ਦੇ ਨੇ? ਉਹ ਤੁਹਾਨੂੰ MLA ਦੀ ਜਿਹੜੀ ਚੋਣ ਲੜਨੀ ਆ ਵੈਸਟ ਹਲਕੇ ਤੋਂ, ਉਹ ਸਿੰਪਥੀ ਆ ਮਿੱਤਰਾ, ਉਹ ਸਿੰਪਥੀ ਦੇ ਮਤੇ ਨੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।